ਕੱਚੀ ਗੜ੍ਹੀ ਦੇ ਅੰਦਰ ਵਾਲੇ 40 ਚਾਹੀਦੇ ਆ, ਬਾਹਰਲੇ 10 ਲੱਖ ਨਾਲ ਸਾਡਾ ਕੋਈ ਮਤਲਬ ਨਹੀਂ। ਸੋ ਜਜ਼ਬਾ ਹੀ ਆ, ਜਦੋਂ ਏਡੀ ਵੱਡੀ ਦਲੇਰੀ ਤੁਹਾਡੇ ਅੰਦਰ ਪੈਦਾ ਹੋ ਜੇ, ਇਹਦਾ ਮਤਲਬ ਕਿਤੇ ਨਾ ਕਿਤੇ। ਹੁਣ ਤੁਸੀਂ ਮੈਨੂੰ ਬੜੇ ਸਵਾਲ ਪੁੱਛਦੇ ਆ ਵੀ ਕੀ ਹੋਇਆ ਇਹੋ ਜਿਹਾ ਵੀ ਤੁਸੀਂ ਆ ਗਏ। ਮੈਂ ਉਹੀ ਗੱਲ ਜਵਾਬ ਦਿੰਦਾ ਹੁੰਦਾ ਵੀ ਜਿਹੜੀਆਂ ਇਹ ਗੱਲਾਂ ਹੁੰਦੀਆਂ ਨਾ, ਇਹ ਸਬਕੌਂਸ਼ੀਅਸ ਮਾਈਂਡ ਦੀਆਂ ਜਿਹੜੀਆਂ ਗੱਲਾਂ ਹੁੰਦੀਆਂ, ਉਹ ਕਿਤੇ ਨਾ ਕਿਤੇ ਉਸ ਜਜ਼ਬੇ 'ਚ ਪਈਆਂ ਹੁੰਦੀਆਂ ਜਿਹਨੂੰ ਤੁਸੀਂ ਕਈ ਵਾਰੀ ਆਰਟੀਕੂਲੇਟ ਨਹੀਂ ਕਰ ਸਕਦੇ, ਵਰਡਸ ਦੇ ਨਾਲ ਡਿਸਕ੍ਰਾਈਬ ਨਹੀਂ ਕਰ ਸਕਦੇ, ਹਨਾ? ਸੋ ਇਹ ਸਾਡੇ ਅੰਦਰ ਜਿਹੜੀ ਮੈਂ ਚਿਣਗ ਦੀ ਗੱਲ ਹਮੇਸ਼ਾ ਕਰਦਾ ਹੁੰਦਾ, ਇਹ ਗੁਰੂ ਸਾਹਿਬਾਨਾਂ ਨੇ ਲਾਈ ਹੋਈ ਆ। ਅਸੀਂ ਉਸ ਚਿਣਗ ਨੂੰ ਵਾਪਸ ਸਮਝ ਲਿਆ ਤੇ ਉਸ ਚਿਣਗ ਨੇ ਸਾਡੇ ਅੰਦਰ ਇੱਕ ਅੱਗ ਪੈਦਾ ਕਰਤੀ ਫਿਰ, ਤੇ ਇਸ ਗੱਲ ਨੂੰ ਅਸੀਂ ਸਮਝ ਕੇ ਤੇ ਇਹ ਅੰਦੋਲਨ ਪੈਦਾ ਕਰਤਾ, ਹਨਾ? ਸੋ ਆਈਡੈਂਟੀਫਾਈ ਕਰਦੇ ਆ ਨਾ ਅਸੀਂ। ਦੇਖੋ, ਹਰ ਖਿੱਤੇ ਦੇ ਲੋਕ ਕਿਸੇ ਇੱਕ ਉੱਥੋਂ ਦੀ ਇਵੋਲਵ ਹੋਈ ਸਿਧਾਂਤਕ ਜਾਂ ਇਵੋਲਵ ਹੋਈ ਸਿਵਲਾਈਜੇਸ਼ਨ ਦੀ ਜਿਹੜੀ ਚੀਜ਼ ਆ, ਸੁਸਾਇਟੀ ਦੀ ਜਿਹੜੀ ਚੀਜ਼ ਆ, ਉਹਦੇ ਨਾਲ ਆਈਡੈਂਟੀਫਾਈ ਕਰਦੇ ਆ। ਅਸੀਂ ਆਈਡੈਂਟੀਫਾਈ ਹੀ ਇਸ ਗੱਲ ਨਾਲ ਕਰਦੇ ਆ ਤੇ ਅੱਜ ਫੇਰ ਅਸੀਂ ਆਈਡੈਂਟੀਫਾਈ ਕਰ ਰਹੇ ਹਾਂ। ਇਹਦਾ ਮਤਲਬ ਅਸੀਂ ਸਾਡੇ ਜਿਹੜਾ ਮੂਲ ਰੂਪ ਸੀ, ਕੋਈ ਮੌਲਿਕਤਾ ਸੀ, ਉਹਦੇ ਤੋਂ ਦੂਰ ਨਹੀਂ ਗਏ, ਉੱਥੇ ਹੀ ਕਿਤੇ ਬੈਠੇ ਹਾਂ ਹਜੇ। ਹਾਂਜੀ।